ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ, ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਬਾਗੀ ਲੀਡਰ ਸੁਖਬੀਰ ਬਾਦਲ ਦੀ ਛੁੱਟੀ ਕਰਨਾ ਚਾਹੁੰਦੇ ਸੀ, ਪਰ ਕਹਿੰਦੇ ਸੁਖਬੀਰ ਬਾਦਲ ਨੇ ਬਾਗੀਆਂ ਦੀ ਛੁੱਟੀ ਕਰਤੀ। ਵੈਸੇ ਤਾਂ ਬਾਗੀਆਂ ਦੀ ਛੁੱਟੀ ਉਸੇ ਦਿਨ ਹੋ ਗਈ ਸੀ ਜਿਸ ਦਿਨ ਕੋਰ ਕਮੇਟੀ ਭੰਗ ਕੀਤੀ। ਉਸ ਦਿਨ ਹੀ ਆਪਾਂ ਇਸ ਬਾਰੇ ਨਾਲ ਗੱਲ ਕੀਤੀ ਸੀ ਕਿ ਸੁਖਬੀਰ ਬਾਦਲ ਨੇ ਬਾਗੀ ਅਕਾਲੀ ਘਰੇ ਤੋਰ ਤੇ, ਪਰ ਹੁਣ ਬਕਾਇਦਾ ਅਨੁਸ਼ਾਸਨਿਕ ਕਮੇਟੀ ਦਾ ਫਰਮਾਨ ਆ ਗਿਆ ਤੇ ਅਨੁਸ਼ਾਸਨਿਕ ਕਮੇਟੀ ਦੇ ਫਰਮਾਨ ਦੇ ਵਿੱਚ ਕਿਹਾ ਗਿਆ ਕਿ ਜੀ ਇਹ ਪਾਰਟੀ ਦੇ ਪਲੇਟਫਾਰਮ ਤੋਂ ਹਟ ਕੇ ਮੀਡੀਆ 'ਚ ਪਾਰਟੀ ਦੇ ਖਿਲਾਫ, ਪਾਰਟੀ ਦੇ ਲੀਡਰਾਂ ਦੇ ਖਿਲਾਫ ਕੂੜ ਪ੍ਰਚਾਰ ਕਰਦੇ ਆ, ਇਸ ਲਈ ਅਨੁਸ਼ਾਸਨਿਕ ਕਮੇਟੀ ਨੇ ਅਨੁਸ਼ਾਸਨ ਭੰਗ ਕਰਨ ਦੇ ਹਵਾਲੇ ਨਾਲ ਕਿ ਵੀ ਇਹਨਾਂ ਨੇ ਪਾਰਟੀ ਪਲੇਟਫਾਰਮ ਤੇ ਆ ਕੇ ਗੱਲ ਕਰਨ ਦੀ ਬਜਾਏ ਮੀਡੀਆ 'ਚ ਜਾ ਕੇ ਭੰਡਿਆ, ਬਦਨਾਮ ਕੀਤਾ, ਇਸ ਲਈ ਅਸੀਂ ਇਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰਦੇ ਹਾਂ। ਸੋ ਤਿੰਨ ਮੈਂਬਰੀ ਕਮੇਟੀ ਬਲਵਿੰਦਰ ਭੁੰਦੜ ਤੇ ਮਹੇਸ਼ਿੰਦਰ ਗਰੇਵਾਲ ਤੇ ਗੁਲਜ਼ਾਰ ਸਿੰਘ ਰਣੀਕੇ ਹੋਰਾਂ ਨੇ ਕਹਿੰਦੇ ਜੀ ਅੱਠ ਮੈਂਬਰਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਕੱਢਤਾ, ਸੱਤਾਂ ਨੂੰ ਹਲਕਾ ਇੰਚਾਰਜ ਤੋਂ ਵੀ ਹਟਾਤਾ। ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ, ਸੁਰਿੰਦਰ ਸਿੰਘ ਠੇਕੇਦਾਰ ਤੇ ਚਰਨਜੀਤ ਸਿੰਘ ਬਰਾੜ, ਅੱਠਾਂ ਨੂੰ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚੋਂ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕੀਤਾ ਜਾਂਦਾ, ਖਾਰਜ ਕੀਤੀ ਜਾਂਦੀ ਇਹਨਾਂ ਦੀ, ਅਕਾਲੀ ਦਲ ਚੋਂ ਬਾਹਰ ਨੇ ਹੁਣ ਇਹ। ਇਸੇ ਤਰ੍ਹਾਂ ਰਾਜਪੁਰਾ, ਘਨੌਰ, ਸਨੌਰ, ਸਮਾਣਾ, ਗੜ੍ਹਸ਼ੰਕਰ, ਨਕੋਦਰ ਤੇ ਭੁਲੱਥ ਇਸ ਹਲਕਿਆਂ ਦੇ ਇੰਚਾਰਜਾਂ ਵਜੋਂ ਵੀ ਛੁੱਟੀ ਆ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਨੇ। ਵੋਟਾਂ ਬਣਾਉਣ ਦੇ ਵਿੱਚ ਸਿੱਖ ਭਾਈਚਾਰਾ ਰੁਚੀ ਨਹੀਂ ਲੈ ਰਿਹਾ। ਤਿੰਨ ਵਾਰ ਤਰੀਕ ਬਦਲੀ, ਅਜੇ ਵੀ ਪਿਛਲੀ ਵਾਰ ਨਾਲੋਂ ਅੱਧੀਆਂ ਵੋਟਾਂ ਬਣੀਆਂ ਨੇ। ਦੋ ਹਜ਼ਾਰ ਗਿਆਰਾਂ 'ਚ ਬਵੰਜਾ ਲੱਖ ਦੇ ਕਰੀਬ SGPC ਦੀਆਂ ਵੋਟਾਂ ਬਣੀਆਂ ਸੀ, ਇਸ ਵਾਰ ਸਤਾਈ ਲੱਖ ਦੇ ਕਰੀਬ, ਸਤਾਈ ਅਠਾਈ ਲੱਖ, ਸਤਾਈ ਲੱਖ ਸਤਾਸੀ ਹਜ਼ਾਰ। ਇਹ ਪੱਚੀ ਜੁਲਾਈ ਤੱਕ ਦਾ ਅੰਕੜਾ ਤੇ ਅੱਜ ਆਖਰੀ ਦਿਨ ਸੀ। ਤਿੰਨ ਵਾਰ ਤਰੀਕ ਬਦਲੀ। ਇੱਕੀ ਅਕਤੂਬਰ ਨੂੰ SGPC ਦੀਆਂ ਵੋਟਾਂ ਬਣਨੀਆਂ ਸ਼ੁਰੂ ਹੋਈਆਂ, ਪੰਦਰਾਂ ਨਵੰਬਰ ਵੀਹ ਸੌ ਤੇਈ ਤੱਕ ਬਣਨੀਆਂ ਸੀ, ਪਰ ਪੰਦਰਾਂ ਨਵੰਬਰ ਤੱਕ ਜਦੋਂ ਜ਼ਿਆਦਾ ਵੋਟਾਂ ਨਹੀਂ ਬਣੀਆਂ ਤਾਂ ਤਰੀਕ ਵਧਾ ਕੇ ਉਨੱਤੀ ਫਰਵਰੀ ਵੀਹ ਸੌ ਚੌਵੀ ਕਰਤੀ, ਉਨੱਤੀ ਫਰਵਰੀ ਵਾਲੀ ਵਧਾ ਕੇ ਤੀਹ ਅਪ੍ਰੈਲ ਕਰਤੀ, ਤੀਹ ਅਪ੍ਰੈਲ ਵਾਲੀ ਵਧਾ ਕੇ ਇਕੱਤੀ ਜੁਲਾਈ ਕਰ ਲਈ, ਪਰ ਤਦ ਵੀ ਅਜੇ ਤੱਕ ਵੋਟਾਂ ਸਿਰੇ ਨਹੀਂ ਲੱਗ ਰਹੀਆਂ। ਗਿਣਤੀ ਸਤਾਈ ਲੱਖ ਸਤਾਸੀ ਹਜ਼ਾਰ, ਜਦੋਂ ਕਿ ਪਿਛਲੀ ਵਾਰ ਬਵੰਜਾ ਲੱਖ ਸੀ। ਸੋ ਅਕਾਲੀ ਦਲ ਦੇ ਅੰਦਰ ਪਏ ਘਸਮਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੁਦ ਮੁਖਤਿਆਰੀ ਹੈ, ਉਹਦੀ ਆਜ਼ਾਦ ਹੋਂਦ ਹੈ, ਪਰਿਵਾਰਕ ਉਹਦੇ ਉੱਪਰ ਪਕੜ, ਅਕਾਲੀ ਦਲ ਪ੍ਰਤੀ ਐਸਜੀ ਪ੍ਰਤੀ ਵੱਧ ਰਹੀ ਬੇਭਰੋਸਗੀ, ਵੱਡੀ ਗਿਣਤੀ 'ਚ ਨੌਜਵਾਨਾਂ ਦਾ ਇੱਥੋਂ ਪਲਾਇਨ, ਸਿੱਖ ਨੌਜਵਾਨਾਂ ਦਾ ਵਿਦੇਸ਼ਾਂ ਕੰਨੀ ਨੂੰ ਰੁੱਖ ਤੇ ਮਾਪਿਆਂ ਬਜ਼ੁਰਗਾਂ ਦਾ ਵੀ ਉੱਧਰ ਨੂੰ ਜਾਣਾ, ਕਿੰਨੇ ਪਹਿਲੂ ਨੇ ਤੇ ਸਰਕਾਰ ਦੀ ਬੇਰੁਖੀ ਇਸ ਚੋਣ ਪ੍ਰਕਿਰਿਆ ਪ੍ਰਤੀ, ਸਭ ਦੇ ਨਤੀਜਿਆਂ ਦਾ ਇਹ ਨਿਚੋੜ ਹੈ ਕਿ SGPC ਦੀਆਂ ਵੋਟਾਂ 'ਚ ਵੀ ਸਿੱਖ ਭਾਈਚਾਰਾ ਰੁਚੀ ਨਹੀਂ ਲੈ ਰਿਹਾ। ਤੇ ਦੂਏ ਪਾਸੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹਦੇ ਮੂਹਰੇ ਚੁਣੌਤੀਆਂ ਬਹੁਤ ਨੇ, ਉਹਨਾਂ ਚੁਣੌਤੀਆਂ ਨਾਲ ਨਜਿੱਠਣ ਦੀ ਬਜਾਏ ਆਪਣੇ ਘਰੇਲੂ ਕਲੇਸ਼ ਦੇ ਵਿੱਚ ਇੰਨਾ ਉਲਝ ਗਿਆ ਕਿ ਉਹ 'ਚੋਂ ਨਿਜਾਤ ਨਹੀਂ ਪਾ ਪਾ ਰਿਹਾ। ਪਰ ਇਹ ਆਪਾਂ ਲੰਬੀ ਚਰਚਾ ਕਰਦੇ ਰਹੇ ਹਾਂ ਅਕਾਲੀ ਦਲ ਦੇ ਪੂਰੇ ਅਜੋਕੇ ਹਾਲਾਤ ਬਾਰੇ, ਪਰ ਜੇ ਆਪਾਂ ਥੋੜ੍ਹਾ ਜਿਹਾ ਪਿਛਲੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ ਦੇ ਦੌਰ ਨੂੰ ਸਮਝਣਾ ਹੋਵੇ, ਅੱਜ ਦੀ ਸਥਿਤੀ ਨੂੰ ਸਮਝਣਾ ਹੋਵੇ, ਜਿੱਥੇ ਲਿਆ ਕੇ ਅੱਜ ਅਕਾਲੀ ਦਲ ਖੜ੍ਹਾ ਹੋਇਆ, ਖਾਸ ਕਰਕੇ ਇੱਕ ਡੇਰਾ ਪ੍ਰੇਮੀ ਜਿਹੜਾ ਬੇਅਦਬੀਆਂ ਦੇ ਮਾਮਲੇ 'ਚ ਮੁੱਖ ਸਾਜ਼ਿਸ਼ ਘਾੜੇ ਵਜੋਂ ਨਾਮਜ਼ਦ ਹੈ, ਉਸ ਦੀ ਇੱਕ ਇੰਟਰਵਿਊ ਦੇ ਹਵਾਲੇ ਨਾਲ, ਤਦ ਇਸ ਨੂੰ ਸਮਝਣ ਲਈ ਇੱਥੋਂ ਗੱਲ ਆਪਾਂ ਸ਼ੁਰੂ ਕਰਦੇ ਹਾਂ। ਲਓ ਗੌਰ ਕਰੋ ਸੀ।